ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਪਾਕਿਸਤਾਨੀ ਸਟਾਈਲ ਦੀਆਂ ਆਉਣਗੀਆਂ। ਮਸਲੀਨ ਦੀ ਸ਼ਰਟ ਆਏਗੀ, ਸ਼ਿਫੋਨ ਦਾ ਦੁਪੱਟਾ ਮਿਲੇਗਾ ਤੇ ਸ਼ੰਟੂਨ ਦਾ ਬਾਟਮ ਮਿਲੇਗਾ। 1650 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 4-5 ਹੈਗੇ ਨੇ, ਬਿਲਕੁਲ ਪੇਸਟਲ ਟੋਨ ਵਿੱਚ ਕਲਰ ਆਉਣਗੇ ਸਾਰੇ ਇਹਦੇ ਵਿੱਚ। ਬਾਕੀ ਸਭ ਦੀ ਡਿਟੇਲ ਕੋਸ਼ਿਸ਼ ਕਰਾਂਗੀ ਕਿ ਦੱਸ ਦਿਆਂ, ਕਿਸੇ ਦੀ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਇਹ ਵੀ ਪਾਰਟੀ ਵੇਅਰ ਸੂਟ ਬਹੁਤ ਘੱਟ ਰੇਟ ਵਿੱਚ, ਔਰਗੈਂਜ਼ਾ ਦੀ ਸ਼ਰਟ ਨਾਲ ਹੈਂਡ ਵਰਕ ਆਏਗਾ, ਗਲੇ ਤੇ ਲੈਸ ਲੱਗੀ ਹੈ ਦੁਪੱਟੇ ਦੀਆਂ ਫੋਰ ਸਾਈਡਸ ਤੇ ਤੇ ਘੇਰੇ ਤੇ ਵੀ ਲੱਗੀ ਹੈ। ਰੰਗ ਇਹਦੇ ਵਿੱਚ ਤਿੰਨ ਹਨ ਤੇ ਰੇਟ ਇਹਦਾ 1370 ਰੁਪਏ ਆ। ਬਾਟਮ ਸ਼ੈਂਟੂਨ ਦਾ ਆਏਗਾ ਤੇ ਦੁਪੱਟਾ ਇਹਦਾ ਪਿਓਰ ਸ਼ਿਫੋਨ ਦਾ ਆਏਗਾ। ਸ਼ਿਫੋਨ ਦੇ ਦੁਪੱਟੇ ਹਰ ਕੋਈ ਪਸੰਦ ਕਰਦਾ, ਬਹੁਤ ਸੋਹਣੇ ਨੇ, ਡਿਜ਼ਾਈਨ ਬੜੇ ਪਿਆਰੇ ਬਣੇ ਹੋਏ ਨੇ। ਵੀ ਨੈਕ ਵਿੱਚ ਇਹ ਸ਼ਰਟ ਆਏਗੀ ਤੇ ਜਿਹੜੀ ਨੈਕ ਦੇ ਉੱਪਰ ਐਮਬਰੋਇਡਰੀ, ਫੁੱਲ ਹੈਂਡ ਐਮਬਰੋਇਡਰੀ ਹੈ। ਰੰਗ ਤਿੰਨੋਂ ਚਾਰੋਂ ਰੰਗ ਜਿਹੜੇ ਇਹਦੇ ਵਿੱਚ ਬਹੁਤ ਸੋਹਣੇ ਤੇ ਪਿਆਰੇ ਨੇ। ਓਪਨ ਕਰਕੇ ਵੀ ਤੁਹਾਨੂੰ ਦਿਖਾ ਦਿੱਤੇ ਨੇ ਤੇ ਫੋਲਡਡ ਵਿੱਚ ਵੀ ਬਾਕੀ ਕਲਰ ਹੈਗੇ ਨੇ। ਚਾਰ ਰੰਗਾਂ ਵਿੱਚ 1370 ਰੁਪਏ ਰੇਟ ਹੈ। ਬਹੁਤ ਪਿਆਰਾ ਆਰਟੀਕਲ ਹੈ, ਸੂਟ ਬਹੁਤ ਸੋਹਣੇ ਨੇ ਹੈਂਡ ਵਰਕ ਦੇ ਨਾਲ। ਇਹ ਸਿੰਗਲ ਕਲਰ ਵਿੱਚ ਸੂਟ ਆਇਆ ਹੈ, mustard tone yellow tone mix ਜਿਹਾ ਇਹਦਾ ਕਲਰ ਹੈ। ਔਰਗੈਂਜ਼ਾ ਦੀ ਸ਼ਰਟ ਆਏਗੀ, ਡਿਜ਼ਾਈਨਰ ਉੱਪਰ ਬਹੁਤ ਪਿਆਰਾ ਗੋਟਾ ਪੱਟੀ ਵਰਕ ਹੋਇਆ ਹੈ ਫਰੰਟ ਤੇ ਸਾਰੇ, ਦੁਪੱਟਾ ਬੜਾ ਪਿਆਰਾ ਹੈ ਤੇ ਸ਼ੈਂਟੂਨ ਦਾ ਇਹਦਾ ਵੀ ਬਾਟਮ ਆਏਗਾ, ਦੁਪੱਟਾ ਸ਼ਿਫੋਨ ਦਾ ਆਏਗਾ। ਬਹੁਤ ਸੋਹਣਾ ਦੁਪੱਟਾ ਹੈ, ਗੋਟਾ ਪੱਟੀ ਵਰਕ ਦੇ ਨਾਲ ਆਏਗਾ, ਗਲੇ ਦੇ ਉੱਪਰ ਡਿਜ਼ਾਈਨ ਬਣਿਆ। ਕਲਰ ਫਿਲਹਾਲ ਇਹਦੇ ਵਿੱਚ ਜਿਹੜਾ ਆ ਰਿਹਾ ਉਹ ਸਿੰਗਲ ਹੀ ਹੈ। ਨੈਕਸਟ ਇਹਦੇ ਵਿੱਚ ਹੋਰ ਕਲਰ ਆਉਣਗੇ ਤਾਂ ਮੈਂ ਫਿਰ ਉਹ ਐਡ ਕਰ ਦਿਆਂਗੀ। ਇਹ ਵਾਲੇ ਦੋ ਕਲਰ ਵਿੱਚ ਸੂਟ ਆਏਗਾ, ਬਹੁਤ ਪਿਆਰੇ ਰੰਗ ਨੇ ਇਹਦੇ ਵੀ। ਦੋ ਰੰਗ ਨੇ, ਇੱਕ ਮਸਟਰਡ ਤੇ ਇੱਕ ਮੈਰੂਨ ਵਾਈਨ ਡਾਰਕ ਟੋਨ ਵਿੱਚ ਆਏਗਾ। 1400 ਰੁਪਏ ਦਾ ਰੇਟ ਹੈ। ਬਨਾਰਸੀ ਜਿਹੜੀ ਹੈ ਉਹਦੀ ਸ਼ਰਟ ਆਏਗੀ ਤੇ ਬਨਾਰਸੀ ਦਾ ਹੀ ਦੁਪੱਟਾ ਆਏਗਾ ਤੇ ਬਾਟਮ ਜਿਹੜਾ ਸ਼ੰਟੂਨ ਦਾ ਆਏਗਾ। ਸੇਮ ਬ੍ਰਾਂਡ ਦੇ ਸੂਟ ਚੱਲ ਰਹੇ ਨੇ, ਇਸ ਲਈ ਇਹਨਾਂ ਦਾ ਸਾਰਿਆਂ ਦਾ ਬਾਟਮ ਜਿਹੜਾ ਤੁਹਾਨੂੰ ਸ਼ੈਂਟੂਨ ਦੇ ਵਿੱਚ ਹੀ ਮਿਲੇਗਾ। ਲੈਂਥ ਬਹੁਤ ਵਧੀਆ, ਗਲੇ ਦੇ ਉੱਪਰ ਵੀ ਪ੍ਰੋਪਰ ਬਨਾਰਸੀ ਸਟਾਈਲ ਦਾ ਵਰਕ ਹੋਇਆ ਤੇ ਘੇਰੇ ਤੇ ਵੀ ਵਰਕ ਹੋਇਆ। ਰੰਗ ਇਹਦੇ ਵਿੱਚ ਤਿੰਨ ਨੇ, ਮੈਰੂਨ, ਬਲੂ ਤੇ ਮਸਟਰਡ ਯੈਲੋ ਟੋਨ ਵਿੱਚ ਜਿਹੜਾ ਕਲਰ ਆਏਗਾ। ਇਹ ਅੱਜ ਕੱਲ੍ਹ ਜਿਹੜੀ ਲੈਸ ਆ ਪਰਲਸ ਵਾਲੀ ਘੇਰੇ ਤੇ ਲਾਉਣ ਲਈ ਬਹੁਤ ਟਰੈਂਡ ਵਿੱਚ ਚੱਲ ਰਹੀ ਹੈ। ਚਾਰ ਰੰਗਾਂ ਵਿੱਚ ਸੂਟ ਆਏਗਾ, ਪੰਜਾਬੀ ਸਟਾਈਲ ਦੇ ਸੂਟ ਨੇ, ਗਲੇ ਤੇ ਵੀ ਵਰਕ ਹੋਇਆ ਤੇ ਗਲੇ ਤੇ ਜਿਹੜਾ ਵਰਕ ਹੈ ਹੈਂਡ ਵਰਕ ਵਾਲਾ ਆਏਗਾ। ਔਰਗੈਂਜ਼ਾ ਦੀ ਸ਼ਰਟ ਹੈ, ਹੈਂਡ ਵਰਕ ਹੈ, ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੇਗਾ। ਪਿਓਰ ਸ਼ਿਫੋਨ ਦਾ ਤੁਹਾਨੂੰ ਇਹਦੇ ਨਾਲ ਦੁਪੱਟਾ ਮਿਲੇਗਾ ਤੇ ਬਾਟਮ ਇਹਦੇ ਨਾਲ ਵੀ ਸ਼ੈਂਟੂਨ ਦਾ ਹੀ ਹੈ। 1800 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਨੇ, ਚਾਰੋਂ ਰੰਗ ਬਹੁਤ ਪਿਆਰੇ ਨੇ। ਮੈਰੂਨ ਹੋ ਗਿਆ, ਰੈੱਡ, ਗ੍ਰੀਨ ਤੇ ਪਰਪਲ। ਚਾਰੋਂ ਰੰਗ ਜਿਹੜੇ ਨੇ ਬਹੁਤ ਸੋਹਣੇ ਨੇ, ਬਹੁਤ ਵਧੀਆ ਰੰਗ ਨੇ। ਹੈਂਡ ਵਰਕ ਗਲੇ ਦੇ ਉੱਪਰ ਬਣਿਆ ਹੋਇਆ, ਗਲੇ ਦੇ ਉੱਪਰ ਡਿਜ਼ਾਈਨ ਜਿਹੜਾ ਬਣਿਆ, ਤੁਸੀਂ ਉਹਦੇ ਵਿੱਚ ਬਟਨ ਲਗਾ ਕੇ ਹੋਰ ਵਧੀਆ ਲੁੱਕ ਦੇ ਸਕਦੇ ਹੋ ਤੇ ਘੇਰੇ ਦੇ ਉੱਪਰ ਇਹਦੀ ਜਿਹੜੀ ਲੈਸ ਹੈ ਪਰਲਸ ਵਾਲੀ ਉਹ ਲੱਗੀ ਹੋਈ ਹੈ। ਬਾਕੀ ਅਗਰ ਤੁਸੀਂ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਇਹ ਵੀ ਬਹੁਤ ਸੋਹਣੇ ਸੂਟ ਨੇ, ਇਹ ਤੁਹਾਨੂੰ 2050 ਰੁਪਿਆਂ ਦੇ ਵਿੱਚ ਮਿਲ ਜੇਗਾ। ਫਿਲਹਾਲ ਇਹਦੇ ਵਿੱਚ ਜਿਹੜਾ ਕਲਰ ਹੈ ਉਹ ਸਿੰਗਲ ਹੀ ਆਇਆ ਹੈ।
ਇਹ ਵਾਲੇ ਸੂਟ ਜਿਹੜੇ ਨੇ ਘੱਟ ਰੇਟ ਵਿੱਚ ਨੇ, 680 ਵਿੱਚ। ਇਹ ਪਹਿਲੇ ਇੱਕ ਹੀ ਰੰਗ ਵਿੱਚ ਸੂਟ ਆਇਆ ਸੀ, ਪਰ ਹੁਣ ਇਹਦੇ ਵਿੱਚ ਪੰਜ ਕਲਰ ਐਡ ਹੋ ਗਏ ਨੇ ਟੋਟਲ। ਰੇਟ ਇਹਦਾ 680 ਹੈ। 5 ਮੀਟਰ ਤੁਹਾਨੂੰ ਜਿਹੜਾ ਸੂਟ ਮਿਲੇਗਾ ਕਰੇਪ ਦਾ, ਐਮਬਰੋਇਡਰਡ ਸ਼ਰਟਸ ਹੈ, ਸਲੀਵਸ 'ਤੇ ਵਰਕ ਆਏਗਾ, ਦੁਪੱਟਾ ਜਿਹੜਾ ਚਿਨੌਨ ਦਾ ਆਏਗਾ ਐਮਬਰੋਇਡਰੀ ਦੇ ਨਾਲ। 5 ਮੀਟਰ ਦਾ ਆਲ ਓਵਰ ਤੁਹਾਨੂੰ ਇਹ ਸੂਟ ਮਿਲੇਗਾ। ਰੰਗ ਬਹੁਤ ਸੋਹਣੇ ਨੇ, ਪਿਆਰੇ ਨੇ। ਇਹ ਵਾਲਾ ਵੈਡਿੰਗ ਸਪੈਸ਼ਲ ਨਿਊਲੀ ਵੈਡਸ ਲਈ ਬਹੁਤ ਸੋਹਣਾ ਸੂਟ ਨੇ। ਆਫਰ ਲੱਗੀ ਹੈ ਲੋਹੜੀ ਸਪੈਸ਼ਲ, 1140 ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। 5 ਮੀਟਰ ਦਾ ਕਰੇਪ ਦਾ ਐਮਬਰੋਇਡਰਡ ਹੈਂਡ ਵਰਕ ਵਾਲਾ ਸੂਟ ਮਿਲੇਗਾ। ਦੁਪੱਟਾ ਚਿਨੌਨ ਦਾ, ਹੈਵੀ ਐਮਬਰੋਇਡਰੀ ਦੇ ਨਾਲ ਦੁਪੱਟਾ ਮਿਲੇਗਾ। ਬ੍ਰਾਈਡਲ ਲੁੱਕ ਵਾਲਾ ਵੈਡਿੰਗ ਸਪੈਸ਼ਲ ਕਲੈਕਸ਼ਨ ਹੈ। ਰੰਗ ਇਹਦੇ ਵਿੱਚ 7-8 ਹੈਗੇ ਨੇ। ਡੇਲੀ ਇਹਨਾਂ ਵਿੱਚ ਨਵੇਂ ਨਵੇਂ ਰੰਗ ਜਿਹੜੇ ਨੇ ਉਹ ਅਪਡੇਟ ਹੋ ਰਹੇ ਨੇ। ਪਹਿਲਾਂ ਸਿੰਗਲ ਕਲਰ ਦੇ ਵਿੱਚ ਹੀ ਆਇਆ ਸੀ, ਹੁਣ ਇਹਦੇ ਵਿੱਚ ਹੋਰ ਰੰਗਾਂ ਨੂੰ ਅਪਡੇਟ ਕੀਤਾ ਗਿਆ। ਇਹ ਦੋ ਰੰਗਾਂ ਦੇ ਵਿੱਚ ਤੁਹਾਨੂੰ ਇਹ ਵੀ ਕਰੇਪ ਵਿੱਚ ਮਿਲੇਗਾ। 900 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਦੋ ਨੇ। ਇਹ ਵਾਲਾ ਸੂਟ ਵੀ ਤੁਹਾਨੂੰ ਕਰੇਪ ਵਿੱਚ 5 ਮੀਟਰ ਦਾ ਮੱਖੀ ਸਟਿਚ ਐਮਬਰੋਇਡਰੀ ਵਾਲਾ ਮਿਲੇਗਾ। ਘੇਰੇ ਤੇ ਗੋਟਾ ਪੱਟੀ ਵਰਕ ਹੋਇਆ ਹੈ। ਦੁਪੱਟਾ ਪਿਓਰ ਸ਼ਿਫੋਨ ਦਾ ਹੈ, ਡਾਇਮੰਡ ਜਾਲ ਵਰਕ ਹੋਇਆ, ਫੋਰ ਸਾਈਡਰਸ ਤੇ ਲੈਸ ਲੱਗੀ ਹੈ। ਇਹਦਾ ਰੇਟ ਹੈ 530 ਰੁਪਏ। ਸਿੰਪਲ ਸੋਬਰ ਜਿਹੀਆਂ ਕਲੈਕਸ਼ਨਾਂ ਨੇ। ਵਿਆਹਾਂ ਸ਼ਾਦੀਆਂ 'ਤੇ ਤੁਸੀਂ ਛੋਟੇ ਮੋਟੇ ਫੰਕਸ਼ਨਾਂ ਤੇ ਐਵੇਂ ਦੇ ਸੂਟ ਜਿਹੜੇ ਸਿੰਪਲ ਸੋਬਰ ਥੋੜ੍ਹੀ ਥੋੜ੍ਹੀ ਐਮਬਰੋਇਡਰੀ ਵਾਲੇ, ਉਹਨਾਂ ਨੂੰ ਵੇਅਰ ਕਰ ਸਕਦੇ ਹੋ। ਰੰਗ ਇਹਦੇ ਵਿੱਚ ਪੰਜ ਹੈਗੇ ਨੇ। ਪੰਜੇ ਹੀ ਰੰਗ ਜਿਹੜੇ ਨੇ ਬਹੁਤ ਸੋਹਣੇ ਨੇ, ਸਟਾਈਲਿਸ਼ ਟੋਨ ਦਿੰਦੇ ਨੇ ਪੰਜੇ ਦੇ ਪੰਜੇ ਰੰਗ। ਇਹ ਵਾਲੇ ਜਿਹੜੇ ਕੋਟਰਾਈਜ਼ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ, ਲਗਭਗ 2 ਮੀਟਰ ਦੀ ਸ਼ਰਟ ਹੈ ਕੋਟਰਾਈਜ਼ ਵੈਲਵਟ ਦੀ, ਵੱਡੇ ਬਰ ਨਾਲ ਆਏਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਤੇ ਲਗਭਗ 2 ਮੀਟਰ ਦਾ ਹੀ ਕੋਟਰਾਈਜ਼ ਦਾ ਵੈਲਵਟ ਦਾ ਲੇਜ਼ਰ ਕੱਟ ਵਾਲਾ ਤੁਹਾਨੂੰ ਬਾਟਮ ਮਿਲੇਗਾ ਤੇ ਸਟਾਲ ਜਿਹੜਾ ਉਹ ਵੀ ਕੋਟਰਾਈਜ਼ ਦਾ ਕੱਟ ਵਰਕ ਨਾਲ ਆਏਗਾ, ਲੇਜ਼ਰ ਕੱਟ ਵਰਕ ਦੇ ਨਾਲ। ਪ੍ਰਾਈਸ ਇਹਦਾ 580 ਰੁਪਏ ਆ। ਰੰਗ ਇਹਦੇ ਵਿੱਚ 7-8 ਹੈਗੇ ਨੇ, ਤੇ ਮੈਂ ਇੱਥੇ ਸਾਰੇ ਦੇ ਸਾਰੇ ਰੰਗ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ ਹੋਇਆ 6239245750। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸੂਟ ਅੱਜ ਦੀ ਵੀਡੀਓ ਵਿੱਚ ਮੈਂ ਜਿੰਨੇ ਵੀ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਇਹ ਕੁਝ ਕਾਟਨ ਦੇ ਸੂਟ ਨੇ, ਇਹਨਾਂ ਵਿੱਚ ਆਪਸ਼ਨ ਦੀ ਕੋਈ ਕਮੀ ਨਹੀਂ ਹੁੰਦੀ। ਇਹਦੀ ਸ਼ਰਟ ਕਾਟਨ ਦੀ ਆਏਗੀ, ਵਰਕ ਹੁੰਦਾ ਕੁਛ ਤੇ ਕੁਛ ਤੇ ਪ੍ਰਿੰਟ ਹੁੰਦਾ। ਬਾਟਮ 2.5 ਮੀਟਰ ਦਾ ਤੁਹਾਨੂੰ ਕਾਟਨ ਦਾ ਮਿਲੇਗਾ, ਦੁਪੱਟਾ ਵੀ ਤੁਹਾਨੂੰ ਕਾਟਨ ਦਾ ਮਿਲੇਗਾ ਤੇ ਨਵੇਂ ਡਿਜ਼ਾਈਨ ਆਏ ਨੇ ਇਹਨਾਂ ਦੇ ਵਿੱਚ। ਸਿਰਫ ਤੇ ਸਿਰਫ 480 ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਸਾਰੇ ਹੀ ਸੂਟਾਂ ਤੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸ਼ਿਪਿੰਗ ਚਾਰਜਸ ਫ੍ਰੀ ਨੇ। ਕੋਈ ਵੀ ਐਕਸਟਰਾ ਚਾਰਜਸ ਕਿਸੇ ਵੀ ਸੂਟ ਤੇ ਨਹੀਂ ਲੱਗੇਗਾ। ਜਿੰਨੇ ਜਿੰਨੇ ਵੀ ਮੈਂ ਇੱਥੇ ਐਡ ਕੀਤੇ ਨੇ, ਸਭ ਦੇ ਉੱਪਰ ਸ਼ਿਪਿੰਗ ਚਾਰਜਸ ਫ੍ਰੀ ਨੇ। ਤੁਸੀਂ ਅਗਰ ਬਾਏ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ।
ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅਗਰ ਸਟੇਟਸ ਦੇਖਣਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਅਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਅਤੇ ਗਰੁੱਪ ਵਿੱਚ ਐਡ ਹੋਣਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਅਤੇ ਸਿਟੀ ਦੇ ਨੇਮ ਦੇ ਨਾਲ। ਮੈਂ ਤੁਹਾਡਾ ਨੰਬਰ ਐਡ ਕਰ ਲਵਾਂਗੀ। ਫਿਰ ਜਿਹੜੀਆਂ ਗਰੁੱਪ ਦੇ ਵਿੱਚ ਤੁਹਾਡਾ ਨੰਬਰ ਐਡ ਹੋ ਜਾਏਗਾ ਅਤੇ ਫਿਰ ਜਿਹੜੀਆਂ ਡੇਲੀ ਦੀਆਂ ਅਪਡੇਟਸ ਆਉਂਦੀਆਂ ਨੇ, ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ। ਅਤੇ ਜੇਕਰ ਤੁਸੀਂ ਵੈਸੇ ਹੀ ਸਟੇਟਸ ਹੀ ਦੇਖਣਾ ਹੈ ਕਿ ਕਿਹੜੇ ਕਿਹੜੇ ਸੂਟ ਚੱਲ ਰਹੇ ਨੇ ਅੱਜ ਕੱਲ੍ਹ, ਤਾਂ ਵੀ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਆਪਣੇ ਨੇਮ ਅਤੇ ਸਿਟੀ ਦੇ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜੋ ਸਟੇਟਸ 'ਤੇ ਅਪਡੇਟਸ ਆਉਣਗੀਆਂ ਡੇਲੀ ਦੀਆਂ, ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਫੈਬਰਿਕ ਦੇ ਨਾਲ ਕਿਵੇਂ ਦੇ ਡਿਜ਼ਾਇਨ ਪ੍ਰਿੰਟ ਦੇ ਨਾਲ ਟਰੈਂਡ ਕਰ ਰਹੇ ਨੇ। ਬਾਕੀ ਸਾਰੇ ਸੂਟਾਂ 'ਤੇ ਜਿਹੜੀ ਸ਼ਿਪਿੰਗ ਚਾਰਜਸ ਹੈ, ਉਹ all over India mostly free ਹੁੰਦੇ ਨੇ। ਅੱਜ ਦੀ ਵੀਡੀਓ ਵਾਲੇ ਵੀ ਜਿੰਨੇ ਸੂਟ ਨੇ, ਉਹਨਾਂ ਸਾਰਿਆਂ ਦੇ ਸ਼ਿਪਿੰਗ ਚਾਰਜਸ ਫ੍ਰੀ ਨੇ। ਸੂਟ ਬਹੁਤ ਸੋਹਣੇ ਨੇ, ਪਿਆਰੇ ਨੇ, ਰੰਗ ਬੜੇ ਪਿਆਰੇ ਪਿਆਰੇ ਲੈ ਕੇ ਆਈ ਹਾਂ ਸਾਰੇ ਸੂਟਾਂ ਵਿੱਚ। Shipping charges all over India free ਨੇ। ਜੇਕਰ ਤੁਸੀਂ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਅਸੀਂ ਕਰਵਾ ਦਿਆਂਗੇ। ਜੋ ਵੀ ਤੁਸੀਂ ਅਕੋਰਡਿੰਗ ਟੂ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗਲੀ ਤੁਹਾਨੂੰ ਸੂਟ ਵੀ ਸਟਿਚ ਕਰਵਾ ਕੇ, ਸਟਿਚ ਕਲੈਕਸ਼ਨਾਂ ਵੀ ਹੁੰਦੀਆਂ ਨੇ, ਅਤੇ ਜੇਕਰ ਤੁਸੀਂ ਕਿਸੇ ਅਨਸਟਿਚ ਸੂਟ ਨੂੰ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਆਪਸ਼ਨ ਸਾਡੇ ਕੋਲ ਅਵੇਲੇਬਲ ਹੁੰਦੀ ਹੈ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਕਾਟਨ ਦੀਆਂ ਨੇ। ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦਾ ਦੁਪੱਟਾ ਤੁਹਾਨੂੰ ਮਿਲੇਗਾ। ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ, ਸਿਰਫ ਤੇ ਸਿਰਫ 480 ਦੇ ਵਿੱਚ ਤੁਸੀਂ ਇਹ ਵਾਲੇ ਸੂਟਾਂ 'ਚ ਸੂਟ ਬਾਈ ਕਰ ਸਕਦੇ ਹੋ। ਇਹਨਾਂ ਦੇ ਬਾਟਮ 'ਤੇ ਵਰਕ ਆਏਗਾ, ਜੋ ਕਿ ਤੁਹਾਨੂੰ ਇੱਥੇ ਡਿਸਪਲੇ ਹੋ ਰਿਹਾ। ਬਾਟਮ 'ਤੇ ਬਹੁਤ ਪਿਆਰਾ ਸ਼ਰਟ ਦੇ ਕਲਰ ਨਾਲ ਦਾ ਵਰਕ ਹੈ ਅਤੇ ਸ਼ਰਟ ਦੇ ਉੱਪਰ ਜਿਹੜਾ ਬਾਟਮ ਦੇ ਕਲਰ ਨਾਲ ਦਾ ਵਰਕ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਲਓ। ਨੰਬਰ ਮੈਂ ਆਪਣਾ 6239245750 ਐਡ ਕੀਤਾ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.